ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਆਪਾਂ ਸਭ ਭਾਗਾਂ ਵਾਲੇ ਹੋ। ਆਪਾਂ ਨੂੰ ਕੌਣ ਮਿਲਿਆ? ਭਗਵਾਨ। ਨਿਹਕਲੰਕ ਕਲਕੀ ਅਵਤਾਰ 24ਵਾਂ, ਜਿਹਦੇ ਸਾਰੇ ਇੰਤਜ਼ਾਰ ਕਰਕੇ ਬੈਠੇ ਆ, ਉਹ ਸਾਨੂੰ ਮਿਲਿਆ। ਕੌਣ? ਭਗਵਾਨ। ਸਭ ਤੋਂ ਵੱਡੀ ਗੱਲ ਸਾਡੇ ਜਿਹੜੀ ਆ ਮਾਪਿਆਂ ਤੇ ਜਾਂਦੀ ਆ। ਸਾਡੇ ਮਾਪੇ ਪਹਿਲਾਂ ਪਰਮੇਸ਼ਰ ਨੇ ਆਪਣੇ ਚਰਨੀਂ ਲਾਏ, ਉਸ ਤੋਂ ਬਾਅਦ ਸਾਨੂੰ ਮੌਕਾ ਮਿਲਿਆ। ਜੇ ਮਾਪੇ ਇਸ ਪਾਸੇ ਨਾ ਜਾਂਦੇ ਸਾਡੇ, ਤੇ ਸ਼ਾਇਦ ਅੱਜ ਅਸੀਂ ਇਸ ਤਰ੍ਹਾਂ ਨਾ ਸੰਗਤ ਵਿੱਚ ਹੁੰਦੇ। ਸਾਡੇ ਮਾਪਿਆਂ ਦਾ ਬਹੁਤ ਵੱਡਾ ਰੋਲ ਹੈ। ਪਰਮੇਸ਼ਰ ਨੇ ਆਪਣਾ ਰੂਪ ਦਿਖਾਲਣ ਵਾਸਤੇ ਅੱਖ ਦਿੱਤੀ, ਉਹ ਕਿਹਨੂੰ? ਭਗਤਾਂ ਨੂੰ ਅੱਖ ਦਿੱਤੀ, ਤਾਂ ਸਾਨੂੰ ਉਹ ਭਗਵਾਨ ਦੀਂਹਦਾ। ਬਾਕੀਆਂ ਨੂੰ ਇਹ ਇਨਸਾਨ ਬੰਦਾ ਸੰਤ ਹੀ ਦੀਂਹਦਾ, ਸਾਨੂੰ ਇਹ ਭਗਵਾਨ ਦੀਂਹਦਾ। ਕਿਉਂ ਦੀਂਹਦਾ? ਕਿ ਸਾਡੇ ਉੱਤੇ ਪਰਮੇਸ਼ਰ ਨੇ ਉਹ ਅੱਖ ਖੋਲ੍ਹੀ, ਜਿਹਦੇ ਨਾਲ ਸਾਨੂੰ ਭਗਵਾਨ ਨਜ਼ਰ ਆਇਆ। 22 ਜੇਠ 2020 ਬਿਕਰਮੀ, ਸੋਹਣ ਸਿੰਘ ਦੇ ਗ੍ਰਹਿ ਛੰਬ ਜੰਮੂ। 14 ਨੰਬਰ ਗ੍ਰੰਥ ਹੈ ਤੇ 556 ਤੇ ਇਹ ਲੇਖ ਹੈ। ਸੋ ਅੱਖ ਕਹੇ, ਸੋ ਅੱਖ ਪਰਵਾਨ, ਸੋ ਅੱਖ ਪਰਵਾਨ ਚੰਮ ਮਾਟੀ ਨਾਲ ਮਿਲਾਈਆ। ਸੋ ਜਿਹੜੀ ਅੱਖ ਸਾਡੇ ਅੰਦਰਲੀ ਅੱਖ ਆ, ਚੰਮ ਮਾਟੀ ਨਾਲ ਮਿਲਾਈ ਆ। ਸੋ ਅੱਖ ਪਰਵਾਨ ਚੰਮ ਮਾਟੀ ਨਾਲ ਮਿਲਾਈਆ, ਜਿਸ ਨੇਤਰ ਦਿਸੇ ਭਗਵਾਨ। ਉਹ ਅੱਖ ਸਾਡੇ ਅੰਦਰੋਂ ਖੋਲ੍ਹੀ ਤੇ ਤਾਂ ਸਾਨੂੰ ਭਗਵਾਨ ਦੀਂਹਦਾ ਹੈ। ਜਿਸ ਨੇਤਰ ਦਿਸੇ ਭਗਵਾਨ, ਤਿਸ ਨੈਣ ਮਿਲੇ ਵਡਿਆਈਆ। ਤਿਸ ਨੈਣ ਮਿਲੇ ਵਡਿਆਈਆ, ਜਿਸ ਕਿਰਪਾ ਕਰੇ ਆਣ।
ਜਿਸ ਕਿਰਪਾ ਕਰੇ ਆਣ, ਤਿਸ ਲੇਖਾ ਦਏ ਚੁਕਾਈਆ। ਜਿਹੜਾ ਇਹਦੇ ਕੋਲ ਆ ਗਿਆ, ਉਹਦਾ ਲੇਖਾ ਦੇ ਚੁਕਾਈਆ। ਜਿਸ ਮੰਦਰ ਸੋਹੇ ਮਕਾਨ, ਜਿਸ ਅੰਦਰ ਅੱਖ ਖੁੱਲ੍ਹੀ ਹੈ। ਜਿਸ ਮੰਦਰ ਸੋਹੇ ਮਕਾਨ, ਸੋ ਮੰਦਰ ਸੋਭਾ ਪਾਈਆ। ਸੋ ਮੰਦਰ ਸੋਭਾ ਪਾਈਆ। ਜਿਸ ਧਰਨੀ ਚਰਨ ਰੱਖੇ ਆਣ, ਭਗਵਾਨ, ਜਿਸ ਧਰਨੀ ਚਰਨ ਰੱਖੇ ਆਣ, ਤਿਸ ਧਰਤ ਵਜੇ ਵਧਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਮੁਖ ਅੱਖ ਲੇਖੇ ਲਾਈ। ਗੁਰਮੁਖ ਦੀ ਅੱਖ ਲੇਖੇ ਲਾਈ। ਗੁਰਮੁਖ ਅੱਖ ਲੇਖੇ ਲਾਈਆ, ਗੁਰਮੁਖ ਤੱਕੇ ਰਾਹ, ਨਿਤ ਨਿਤ ਧਿਆਨ ਲਗਾਈਆ। ਭਗਵਾਨ ਦਾ ਗੁਰਮੁਖ ਹਮੇਸ਼ਾ ਹੀ ਰਾਹ ਤੱਕਦਾ ਵੀ ਮੈਨੂੰ ਭਗਵਾਨ ਦੇ ਦਰਸ਼ਨ ਹੋਣ। ਨਿਤ ਨਿਤ ਧਿਆਨ ਲਗਾਈਆ, ਕਮਣ ਬੇਲਾ ਪ੍ਰਭ ਜਾਵੇ ਆ, ਕਰ ਨਿਮਾਣਿਆ ਫੇਰਾ ਪਾਈਆ, ਡੁੱਬਦੇ ਰੁੜਦੇ ਲਏ ਤਰਾ। ਭਗਵਾਨ ਨੇ ਕੀ ਕੀਤਾ? ਆਪਣੇ ਦਰਸ਼ ਦੇ ਕੇ ਸਾਨੂੰ ਡੁੱਬਦੇ ਰੁੜਦੇ ਨੂੰ ਤਾਰਿਆ। ਲਏ ਤਰਾ, ਫੜ ਬਾਹੋਂ ਪਾਰ ਕਰਾਈਆ, ਭੁੱਲਦੇ ਰੁਲਦੇ ਲਏ ਸਮਝਾ, ਸਾਚੀ ਸਿੱਖਿਆ ਇੱਕ ਦ੍ਰਿੜਾਈ। ਸਾਨੂੰ ਸੱਚੀ ਸਿੱਖਿਆ ਦਿੱਤੀ। ਸੋਹੰ ਮਹਾਰਾਜ ਸ਼੍ਰੀ ਭਗਵਾਨ। ਜੁਗ ਵਿਛੜੇ ਲਏ ਮਿਲਾ, ਜੁਗਾਂ ਦੇ ਵਿਛੜੇ, ਜੁਗ ਵਿਛੜੇ ਲਏ ਮਿਲਾ, ਮੇਲ ਮਿਲਾਵਾ ਸਹਿਜ ਸੁਭਾਈਆ, ਜਨਮ ਕਰਮ ਦੇ ਦੁਖੜੇ ਦਏ ਗਵਾ। ਜਨਮ ਜਨਮ ਦੇ ਸਾਡੇ ਜਿਹੜੇ ਦੁੱਖ ਸੀ, ਉਹ ਖਤਮ ਕੀਤੇ। ਜਨਮ ਕਰਮ ਦੇ ਦੁਖੜੇ ਦਏ ਗਵਾ, ਲੱਖ 84 ਫੰਦ ਕਟਾਈਆ, ਉੱਜਲ ਕਰੇ ਮੁਖੜੇ, ਉੱਜਲ ਮੁਖੜੇ ਦਏ ਕਰਾ, ਉੱਜਲ ਮੁਖੜੇ ਦਏ ਕਰਾ, ਮੁਖ ਇੱਕੋ ਰਾਗ ਅਲਾਈਆ, ਸਾਚਾ ਸੁਖ ਦਏ ਉਪਜਾ, ਆਤਮ ਪਰਮਾਤਮ ਨਾਤਾ ਜੋੜ ਜੜਾਈ। ਪਰਮਾਤਮਾ ਨੇ ਆਤਮਾ ਔਰ ਪਰਮਾਤਮਾ ਦਾ ਨਾਤਾ ਜੋੜਿਆ ਹੈ। ਸਾਚੀ ਅੱਖ ਦਏ ਖੁਲਾ, ਅੱਖ ਕਿਹਨਾਂ ਹੈ? ਗੁਰਮੁਖਾਂ ਦੀ ਅੱਖ। ਸਾਚੀ ਅੱਖ ਦਏ ਖੁਲਾ, ਜਿਸ ਖੁੱਲਿਆ ਹਰ ਜੂ ਨਜ਼ਰੀ ਆਈਆ। ਤਾਂ ਸਾਨੂੰ ਇਹ ਹਰ ਜੂ ਨਜ਼ਰ ਆਉਂਦਾ, ਪਰਮਾਤਮਾ ਨਜ਼ਰ ਆਉਂਦਾ। ਜਿਸ ਖੁੱਲਿਆ ਹਰ ਜੂ ਨਜ਼ਰੀ ਆਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨਹਾਰ ਸਦਾ ਵਡਿਆਈਆ। ਸੋ ਅੱਖ ਸੋਹਣੀ, ਸੋ ਅੱਖ ਸੋਹਣੀ ਸੁਚੱਜੀ, ਲੋਕ ਮਾਤ ਸੋਭਾ ਪਾਈਆ, ਜੋ ਪ੍ਰਭ ਦਰਸ਼ਨ ਨੂੰ ਫਿਰੇ ਭੱਜੀ। ਉਹ ਅੱਖ ਸੋਹਣੀ ਹੈ ਜਿਹੜੀ ਪ੍ਰਭੂ ਦੇ ਦਰਸ਼ਨ ਨੂੰ ਭੱਜੀ ਫਿਰਦੀ, ਨੂੰ ਫਿਰੇ ਭੱਜੀ, ਦਾਸੀ ਬਣ ਬਣ ਸੇਵ ਕਮਾਈਆ।
ਦਾਸੀ ਬਣ ਬਣ ਪਾਂਧੀ ਰਾਈਆ, ਕੂੜੀ ਕਿਰਿਆ ਕੋਲੋਂ ਕਰੇ ਲੱਜੀ। ਜਿਹੜੀ ਅੱਖ ਪਰਮੇਸ਼ਰ ਦੇ ਦਰਸ਼ਨ ਕਰਦੀ, ਉਹ ਕੂੜੀ ਕਿਰਿਆ ਤੋਂ ਲੱਜਿਆ ਕਰਦੀ, ਸ਼ਰਮਾਉਂਦੀ ਹੈ। ਕਰੇ ਲੱਜੀ, ਲੱਜਾਵਾਨ ਹੋ ਸ਼ਰਮਾਈਆ, ਗੁਰਮੁਖਾਂ ਦਰਸ਼ਨ ਕਰ ਕਰ ਰੱਜੀ। ਜਿਹੜੀ ਅੱਖ ਪਰਮੇਸ਼ਰ ਨੇ ਦਿੱਤੀ ਭਗਵਾਨ ਦੀ, ਉਹ ਗੁਰਮੁਖਾਂ ਦੇ ਵੀ ਦਰਸ਼ਨ ਕਰ ਕਰਕੇ ਖੁਸ਼ੀ ਮਨਾਉਂਦੀ ਹੈ। ਹਰ ਸੰਗਤ ਵੇਖੇ ਚਾਈਂ ਚਾਈਆਂ, ਭਗਤ ਦੁਆਰੇ ਬਹਿ ਬਹਿ ਸਜੀ, ਆਪ ਆਪਣਾ ਮਾਣ ਵਧਾਈਆ। ਭਗਤ ਦੁਆਰੇ ਵਿੱਚ ਬਹਿ ਕੇ ਸੱਜ ਕੇ ਆਪ ਗੁਰਮੁਖ ਦਾ ਮਾਣ ਵਧਾਉਂਦੇ ਆ। ਆਪ ਆਪਣਾ ਮਾਣ ਵਧਾਈਆ, ਸੋ ਅੱਖ ਗੁਰਮੁਖ ਰੂਪ ਰੱਖੀ। ਉਹ ਅੱਖ ਗੁਰਮੁਖ ਨੇ ਰੱਖੀ। ਰੱਖਿਆ ਕਰੇ ਹਰ ਘਟ ਥਾਈਆਂ, ਸੋ ਅੱਖ ਬੋਲੇ ਅਲਖ, ਇੱਕੋ ਰਾਗ ਅਲਾਈਆ, ਸੋ ਵੇਖੇ ਪੁਰਖ ਸਮਰੱਥ। ਉਹ ਅੱਖ ਨੂੰ ਪੁਰਖ ਸਮਰੱਥ ਦੀਂਹਦਾ, ਬਾਕੀ ਬੰਦਿਆਂ ਨੂੰ ਤਾਂ ਬੰਦਾ ਹੀ ਦੀਂਹਦਾ, ਪਰ ਸਾਨੂੰ ਸਮਰੱਥ ਦੀਂਹਦਾ। ਸੋ ਵੇਖੇ ਪੁਰਖ ਸਮਰੱਥ, ਸਮਰੱਥ ਬੇਪਰਵਾਹੀਆ, ਜਿਸ ਦਰਸ਼ਨ ਹੋਏ ਪ੍ਰਤੱਖ, ਪ੍ਰਤੱਖ ਰੂਪ ਜਣਾਈਆ, ਸੋ ਭਗਤਾਂ ਰਹੀ ਦੱਸ, ਸਾਜ਼ੇ ਸੰਤਾਂ ਰਹੀ ਸਮਝਾਈਆ। ਉਠੋ ਵੇਖੋ ਨਸ ਨਸ ਪ੍ਰਭ ਆਇਆ ਬੇਪਰਵਾਹੀਆ। ਉਠੋ ਵੇਖੋ ਨਸ ਨਸ ਪ੍ਰਭ ਆਇਆ ਬੇਪਰਵਾਹੀਆ, ਜਿਸ ਕਿਰਪਾ ਕਰਕੇ ਤੈਨੂੰ ਦਿੱਤੀ ਅੱਖ, ਇਸ ਕਰਕੇ ਅੱਖ ਦਿੱਤੀ ਵੀ ਤੁਸੀਂ ਰੌਲਾ ਪਾਓ, ਦੱਸੋ। ਸੋ ਸਭ ਦੀ ਅੱਖ ਖੁਲਾਈਆ, ਜੋ ਹੋਵੇ ਉਹਦੇ ਵੱਸ, ਸੋ ਪ੍ਰਭ ਉਹਨਾਂ ਸੇਵ ਕਮਾਈਆ। ਪ੍ਰਭ ਉਹਦੀ ਵੀ ਸੇਵਾ ਕਰਦਾ, ਜਿਹੜਾ ਪ੍ਰਭੂ ਦੀ ਕਰਦਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਆਪ ਕਰਾਈਆ। ਅੱਖ ਕਹੇ ਭਗਤਾਂ ਜੋਗੀ, ਦੂਸਰਾ ਅੱਖ ਨਾ ਕੋਇ ਖੁਲਾਈਆ। ਮੇਰੀ ਸਾਰ ਪਾਏ ਕੋਈ ਨਾ ਜੋਗੀ, ਜੁਗਤ ਜਗ ਨਜ਼ਰ ਕਿਸੇ ਨਾ ਆਈਆ। ਮੈਨੂੰ ਲੱਭ ਨਾ ਸਕੇ ਕੋਈ ਭੋਗੀ, ਕੋਟਨ ਕੋਟ ਧਿਆਨ ਲਗਾਈਆ। ਮੈਨੂੰ ਵੇਖ ਨਾ ਸਕੇ ਕੋਈ ਵਿਜੋਗੀ, ਬੈਰਾਗੀ ਆਪਣਾ ਬੈਠੇ ਧਿਆਨ ਲਗਾਈਆ। ਮੇਰਾ ਖੇਲ ਲੋਕ ਪਰਲੋਕੀ, ਪਰਮ ਪੁਰਖ ਦਿੱਤੀ ਵਡਿਆਈਆ। ਕਲਯੁਗ ਅੰਤਮ, ਕਲਯੁਗ ਅੰਤ ਜਨ ਭਗਤਾਂ ਮਿਲ ਗਈ ਸੌਖੀ। ਸਾਨੂੰ ਸੌਖੀ ਮਿਲ ਗਈ, ਪਰਮਾਤਮਾ ਨੇ ਕਿਰਪਾ ਕੀਤੀ, ਮਿਲ ਗਈ ਸੌਖੀ। ਸਤਿਗੁਰ ਆਪਣੀ ਮਿਹਰ ਨਜ਼ਰ ਟਿਕਾਈਆ। ਮੈਨੂੰ ਲੈ ਕੇ ਕਿਸੇ ਨੂੰ ਪੜ੍ਹਨੀ ਪਏ ਨਾ ਪੁਸਤਕ, ਪੋਥੀ ਪੁਸਤਕ ਹੱਥ ਨਾ ਕੋਇ ਉਠਾਈਆ। ਚੌਂਕਾ ਸਾਫ਼ ਕਰਕੇ ਬੰਨ੍ਹਣੀ ਪਏ ਨਾ ਧੋਤੀ, ਨਿਰਮਲ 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 ਆਪ ਕਰਾਈਆ। ਮੈਂ ਚੜ੍ਹ ਕੇ ਬੈਠੀ ਸਭ ਦੀ ਚੋਟੀ, ਆਖਰ ਆਪਣਾ ਘਰ ਵਿਖਾਈਆ। ਮੈਂ ਆਦਿ ਜੁਗਾਦਿ ਸਦਾ ਇਕਲੌਤੀ, ਇੱਕ ਇਕੱਲੀ ਧਿਆਨ ਲਗਾਈਆ।
ਬਿਨ ਗੁਰਮੁਖਾਂ, ਬਿਨ ਗੁਰਮੁਖਾਂ ਉਠਾਏ ਨਾ ਕੋਏ ਸੋਤੀ, ਸੁੱਤਿਆਂ ਜੁਗ ਜਾਣ ਬਹਾਈਆ। ਇਹ ਪਰਮਾਤਮਾ ਨੇ ਸਾਨੂੰ ਅੱਖ ਦਿੱਤੀ ਤੇ ਉਠਾਇਆ। ਜੁਗ ਜਾਣ ਬਹਾਈਆ, ਅੱਕ ਕਹੈ ਮੈਂ ਇੱਕੋ ਬਹੁਤੀ, ਦੋ ਜਹਾਨ ਵੇਖ ਵਿਖਾਈਆ। ਜੋਤੀ ਜੋਤ ਸਰੂਪ ਪਰਿ ਆਪ ਆਪਣੀ ਕਿਰਪਾ ਕਰ ਦੇ ਦਿਸ ਤਿਸ ਦੇਵਨ ਹਾਰ ਵਡਿਆਈ। ਅੱਖ ਕਹੇ ਮੇਰਾ ਇੱਕੋ ਅੱਖਰ, ਗੁਰਮੁਖ ਬਿਰਲਾ ਪੜਨ ਆਈਆ। ਪਰਾਂ ਸਟਾ ਦੇ, ਪਰਾਂ ਹਟਾ ਦੇ ਆਪਣਾ ਪੱਥਰ, ਬਜਰ ਕਪਾਟੀ, ਬਜਰ ਕਪਾਟੀ ਪੱਥਰ, ਬਜਰ ਠੋਕਰ ਇੱਕੋ ਲਾਈਆ। ਆ ਜਿਹੜਾ ਬਜਰ ਕਹਿੰਦੇ ਨਾ 10 ਕੁਮਾਰ ਦਾ, ਉਹਦਾ ਦੱਸਿਆ। ਪਰਾਂ ਹਟਾ ਦੇ ਆਪਣਾ ਪੱਥਰ, ਬਜਰ ਠੋਕਰ ਇੱਕੋ ਲਾਈਆ, ਪਿਛਲਾ ਲਾਹ ਕੇ ਸੁੱਟੇ ਸੱਥਰ, ਅੱਗੇ ਸੇਜ ਇੱਕ ਵਿਛਾਈਆ। ਪਾਰ ਬ੍ਰਹਮ ਪ੍ਰਭ ਉੱਤੇ ਕਰੇ ਫਕਰ। ਆਪਾਂ ਸਾਰੇ ਪਾਰ ਬ੍ਰਹਮ ਪ੍ਰਭੂ ਦੇ ਉੱਤੇ ਫਕਰ ਕਰਦੇ ਹਾਂ। ਆਪਣਾ ਫਿਕਰ ਨਾ ਕੋਇ ਰਖਾਈਆ, ਸ੍ਰੀ ਭਗਵਾਨ ਆਪਣਾ ਦੱਸੇ ਸਾਚਾ ਜ਼ਿਕਰ। ਭਗਤਾਂ ਨੂੰ ਆਪਣਾ ਜ਼ਿਕਰ ਦੱਸਦਾ। ਸਤ ਕਹਾਣੀ ਦੇ ਸਮਝਾਈਆ, ਮੇਰਾ ਨੂਰ ਅਰਸ਼ੀ ਆਵੇ ਉੱਤਰ, ਨੇਤਰ ਇੱਕੋ ਨੂਰ ਰੁਸ਼ਨਾਈਆ। ਮੈਨੂੰ ਗੁਰਮੁਖ ਬਿਰਲਾ ਜਾਣੇ ਪ੍ਰਭੂ ਦਾ ਸਾਚਾ ਪੁੱਤਰ। ਕੀ ਕਹਿੰਦੇ ਆ? ਮੈਨੂੰ ਗੁਰਮੁਖ ਬਿਰਲਾ ਜਾਣੇ ਪ੍ਰਭ ਸਾਚੇ ਦਾ ਪੁੱਤਰ, ਦੂਜਾ ਵੇਖ ਸਕੇ ਨਾ ਰਾਈ। ਪ੍ਰਭੂ ਦੇ ਭਗਤ ਪ੍ਰਭੂ ਨੂੰ ਦੇਖਦੇ ਆ, ਦੂਜਾ ਪ੍ਰਭੂ ਨੂੰ ਕੋਈ ਦੇਖ ਨਹੀਂ ਸਕਦਾ। ਵੇਖ ਸਕੇ ਨਾ ਰਾਈਆ, ਕਲਯੁਗ ਅੰਤਮ ਕੀਤਾ ਸ਼ੁਕਰ, ਸ੍ਰੀ ਭਗਵਾਨ ਮੇਰੀ ਦਰ ਦਰ ਘਰ ਘਰ ਆ ਕੇ ਆਸ ਪੂਰ ਕਰਾਈ। ਪਿਆਰੀ ਹਰ ਸੰਗਤ ਜੀਓ, ਬਾਣੀ ਪੜ੍ਹਦਿਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਹਰ ਸੰਗਤ ਦੇ ਪਾਸੋਂ ਤੇ ਸਾਹਿਬ ਦੇ ਚਰਨਾਂ ਵਿੱਚੋਂ ਮਾਫੀ ਮੰਗਦਾ ਹਾਂ ਔਰ ਦਾਸ ਦੇ ਜੈਕਾਰੇ ਨਾਲ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।